ਹਲਕਾ ਭੋਆ ਦੇ ਪਿੰਡ ਪੁਰਾਣਾ ਤਾਰਾਗੜ੍ਹ ਦੇ ਵਿੱਚ ਇੱਕ ਵਿਅਕਤੀ ਵੱਲੋਂ ਆਪਣੀ ਪਤਨੀ ਦਾ ਗਲਾ ਘੋਟ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਤਾਰਾਗੜ੍ਹ ਪੁਲਿਸ ਨੇ ਉਕਤ ਆਰੋਪੀ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਆਪਾਂ ਥਾਣਾ ਪ੍ਰਭਾਰੀ ਮਨਜੀਤ ਸਿੰਘ ਹੋਣਾ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਉਕਤ ਆਰੋਪੀ ਦੀ ਬੇਟੀ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਇਹ ਮਾਮਲਾ ਦਰਜ ਕੀਤਾ ਗਿਆ ਔਰ ਆਗਾਮੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਥਾਣਾ ਪ੍ਰਭਾਰੀ ਮਨਜੀਤ ਸਿੰਘ ਹੋਣਾ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਮਾਮਲਾ ਜਿਹੜਾ ਕਿ ਪਤੀ ਵੱਲੋਂ ਆਪਣੀ ਪਤਨੀ ਦਾ ਗਲਾ ਘੋਟ ਕੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ।
ਇੱਕ ਇਨਫੋਰਮੇਸ਼ਨ 20 ਤਰੀਕ ਨੂੰ ਅਰਲੀ ਮਾਰਨਿੰਗ ਜਿਹੜੀ ਰਿਸੀਵ ਹੋਈ ਸੀ ਕਿ ਜੋਤੀ ਸ਼ਰਮਾ, ਵਾਈਫ ਆਫ ਕਮਲਦੀਪ ਸ਼ਰਮਾ, ਵਾਸੀ ਪੁਰਾਣਾ ਤਾਰਾਗੜ੍ਹ, ਜਿਸ ਦੀ ਉਮਰ ਕਰੀਬ 50 ਸਾਲ ਆ, ਤੇ ਰਾਤ ਕਰੀਬ 12:05 ਤੇ ਉਹਦੇ ਪਤੀ ਵੱਲੋਂ ਜੋਤੀ ਸ਼ਰਮਾ ਦਾ ਗਲਾ ਘੁੱਟ ਕੇ ਜਿਹੜਾ ਉਹਦੀ ਜਿਹੜੀ ਆ ਉਹ ਉਹਨੂੰ ਮਾਰ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਫਿਰ ਉਹਦੀ ਬੇਟੀ ਜਿਹੜੀ ਸੀ ਉਹ ਘਰ ਸੀਗੀ, ਉਹਨੇ ਕਿਤੇ ਚੀਕ ਦੀ ਆਵਾਜ਼ ਸੁਣਾਈ ਦਿੱਤੀ ਜਦੋਂ ਉਹ ਕਮਰੇ ਵਿੱਚ ਗਈ ਆ ਤੇ ਉਹਦੀ ਮਾਂ ਥੋੜ੍ਹੇ ਥੋੜ੍ਹੇ ਸਾਹ ਚੱਲਦੇ ਸੀਗੇ, ਤੇ ਉਹਨੇ ਇਸ਼ਾਰੇ ਨਾਲ ਦੱਸਿਆ ਵੀ ਤੇਰੇ ਪਿਤਾ ਨੇ ਗਲਾ ਘੁੱਟ ਕੇ ਮੈਨੂੰ ਇਸ ਤਰ੍ਹਾਂ ਕੀਤਾ। ਫਿਰ ਉਹਦੀ ਫਸਟ ਏਡ ਵਾਸਤੇ ਪਹਿਲਾਂ KCM hospital ਗਏ, ਫਿਰ ਉਹ ਚੌਹਾਨ ਮੈਡੀਸਿਟੀ ਹਸਪੀਟਲ ਗਏ। ਕਰੀਬ ਫਿਰ 4 ਕੁ ਵਜੇ ਨਾਲ ਉਹਨਾਂ ਨੇ ਡਾਕਟਰ ਸਾਹਿਬ ਨੇ ਕਹਿ ਤਾ ਕਿ ਇਹ ਡੈਥ ਹੋ ਚੁੱਕੀ ਹੈ। ਉਹਦੇ ਸੰਬੰਧ ਵਿੱਚ ਫਿਰ ਆਪਾਂ 302 ਦੀ ਧਾਰਾਵਾਂ ਜਿਹੜੀਆਂ ਹੁਣ BSNL ਦੀ ਜਿਹੜੀ 301, ਉਹਦੇ ਤਹਿਤ FIR ਦਰਜ ਕਰ ਲਈ ਆ ਤੇ ਦੋਸ਼ੀ ਅਰੈਸਟ ਕਰ ਲਿਆ। ਅੱਜ ਉਹਨੂੰ ਪੇਸ਼ ਅਦਾਲਤ ਵਿੱਚ ਕੀਤਾ ਜਾ ਰਿਹਾ ਤੇ ਇਹਦੇ ਜਲਦੀ ਤਫਤੀਸ਼ ਮੁਕੰਮਲ ਕਰਕੇ ਚਲਾਨ ਵਿੱਚ ਅਦਾਲਤ ਵਿੱਚ ਦੇਵਾਂਗੇ, ਤਾਂ ਜੋ ਅਜਿਹੇ ਬੰਦੇ ਨੂੰ ਜਿਹੜੀ ਅਦਾਲਤ ਵੱਲੋਂ ਕਾਨੂੰਨ ਅਨੁਸਾਰ ਸਖਤ ਸਜ਼ਾ ਮਿਲ ਸਕੇ।
ਕਾਰਨ ਕੀ ਸੀਗਾ ਇਹ ਲੜਾਈ ਝਗੜੇ ਦਾ?
ਇਹਨਾਂ ਦਾ ਮੀਆਂ ਬੀਬੀ ਦਾ ਪਹਿਲਾਂ ਵੀ ਆਪਸ ਵਿੱਚ ਕੋਈ ਲੜਾਈ ਝਗੜਾ ਰਹਿੰਦਾ ਸੀ। ਉਹ ਪਤਾ ਲੱਗਾ, ਕੋਈ ਬਰੀਕੀ ਨਾਲ ਜਾਂਚ ਕੀਤੀ ਕਿ ਇਹ ਥੋੜ੍ਹਾ ਜਿਹਾ ਉੱਤੇ ਸ਼ੱਕ ਜ਼ਾਹਿਰ ਕਰਦਾ ਸੀ ਤੇ ਵੈਸੇ ਵੀ ਇਹਦਾ ਕੰਮਕਾਜ ਹੀ ਕੁਛ ਇੱਦਾਂ ਦਾ, ਇਹ ਮੁਕੇਰੀਆਂ ਠੇਕੇ ਤੇ ਲੱਗਾ ਤੇ ਇਹਦੀ ਪਤਨੀ ਜਿਹੜੀ ਆ ਉਹ ਕਰੀਬ ਇਹ ਤੋਂ ਵੱਖ ਹੀ ਰਹਿੰਦੀ ਸੀ ਤੇ ਕੁਝ ਸਮਾਂ ਹੋਇਆ ਸੀ ਇਹਨੂੰ ਇਹ ਤਾਰਾਗੜ੍ਹ ਆਈ ਸੀ, ਕਿਉਂਕਿ ਇਹਦੀ ਲੜਕੀ ਦੇ ਪੇਪਰ ਚੱਲ ਰਹੇ ਸੀਗੇ ਤੇ ਇਨ ਬਿਟਵੀਨ ਹੀ ਜਿਹੜੀ ਇਹ ਘਟਨਾ ਨੂੰ ਇਹਨੇ ਅੰਜਾਮ ਦੇ ਦਿੱਤਾ। ਤਾਂ ਪੁਰਾਣੇ ਤਾਰਾਗੜ੍ਹ ਦੇ ਬੋਲ ਦਿੱਤੇ।